ਕਿਸਾਨਾਂ ਮਜ਼ਦੂਰਾਂ ਨੇ ਏਕਾ ਦਿਖਾਉਂਦਿਆਂ ਹੋਇਆਂ ਫਿਰ ਉੱਤਰ ਭਾਰਤ ਦੀਆਂ ਖਾਸ ਕਰਕੇ ਜਥੇਬੰਦੀਆਂ ਨੇ ਕੂਚ ਕਰਨ ਦਾ ਐਲਾਨ ਕਰ ਦਿੱਤਾ। ਹਾਲਾਂਕਿ ਬਹੁਤ ਸਾਰੇ ਕਿਸਾਨ ਖਾਸ ਕਰਕੇ ਮਾਝਾ ਦੁਆਬਾ ਇਲਾਕੇ ਦੇ ਉਹ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਨੇ, ਉੱਥੋਂ ਅਰਦਾਸ ਹੋ ਚੁੱਕੀ ਹੈ ਔਰ ਹਾਲਾਂਕਿ ਬਾਕੀ ਸੂਬਿਆਂ ਦੇ ਵਿੱਚੋਂ ਵੀ ਕਿਸਾਨਾਂ ਨੇ ਤਿਆਰੀਆਂ ਵਿੱਢ ਲਈਆਂ ਨੇ, ਪਰ ਸ਼ੰਭੂ ਬਾਰਡਰ ਤੇ ਜਿਸ ਤਰ੍ਹਾਂ ਦੇ ਹਾਲਾਤ ਨੇ, ਟਿੱਕਰੀ ਸਿੰਘੂ ਬਾਰਡਰ ਦੇ ਉੱਤੇ ਆਵਾਜਾਈ ਤੱਕ ਠੱਪ ਕਰ ਦੇਣੀ, ਸੜਕਾਂ ਦੇ ਵਿੱਚ ਵੱਡੇ ਵੱਡੇ ਕਿੱਲ ਠੋਕ ਦੇਣੇ, ਹਾਲਾਂਕਿ ਪ੍ਰਸ਼ਾਸਨ ਨੇ ਰਾਹ ਰੋਕੇ ਨੇ, ਹਾਲੇ ਤੱਕ ਕਿਸਾਨ ਤਾਂ ਸੜਕਾਂ ਤੇ ਆਉਣੇ ਬਾਕੀ ਨੇ, ਦਿੱਲੀ ਵੱਲ ਕੂਚ ਕਰਨਾ ਹਾਲੇ ਬਾਕੀ ਹੈ। ਉਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਥੋੜੀ ਦੇਰ ਦੇ ਵਿੱਚ ਹੀ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੀ ਮੀਟਿੰਗ ਵੀ ਹੋਣੀ ਹੈ, ਉਸ ਵਿੱਚ ਵੀ ਕੁਝ ਗੱਲਾਂ ਡਿਸਕਸ ਹੋਣਗੀਆਂ, ਤੈਅ ਹੋਣਗੀਆਂ। ਪਰ ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ, ਜਿਹੜੀ ਕਿ ਇੱਕ ਪੀਆਈਐਲ ਦਾਇਰ ਕਰ ਦਿੱਤੀ ਗਈ ਹੈ। ਕਿਸ ਦੇ ਖਿਲਾਫ ਕੀਤੀ ਗਈ ਹੈ, ਕਿਸ ਵੱਲੋਂ ਕੀਤੀ ਗਈ ਹੈ, ਵਜ੍ਹਾ ਕੀ ਹੈ, ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਕਿਉਂਕਿ ਜਿਸ ਤਰ੍ਹਾਂ ਦੀਆਂ ਰੋਕਾਂ ਲਗਾਈਆਂ ਗਈਆਂ ਨੇ, ਆਮ ਲੋਕ ਜਿਨ੍ਹਾਂ ਨੇ ਗੁਜ਼ਰਨਾ ਸੀ ਉਹਨਾਂ ਦੀ ਖੱਜਲ ਖੁਆਰੀ ਹੋਰ ਜ਼ਿਆਦਾ ਵੱਧ ਗਈ। ਹਾਲਾਂਕਿ ਕਿਸਾਨਾਂ ਦਾ ਹੁਣ ਤੱਕ ਇਹ ਕਹਿਣਾ ਹੈ ਕਿ ਅਸੀਂ ਤਾਂ ਦਿੱਲੀ ਕੂਚ ਕਰਨਾ ਚਾਹੁੰਦੇ ਹਾਂ, ਉੱਥੇ ਕਿਸੇ ਵੀ ਸਥਾਨ ਦੇ ਉੱਤੇ ਸਾਨੂੰ ਥਾਂ ਦੇ ਦਿੱਤਾ ਜਾਵੇ, ਅਸੀਂ ਆਪਣਾ ਅੰਦੋਲਨ ਜਾਰੀ ਰੱਖਾਂਗੇ, ਚਾਹੇ ਉਹ ਜੰਤਰ ਮੰਤਰ ਹੋਵੇ ਜਾਂ ਕੋਈ ਹੋਰ ਮੈਦਾਨ ਹੋਵੇ। ਕਿ ਦਿੱਲੀ ਸਰਕਾਰ ਤੋਂ, ਕੇਂਦਰ ਤੋਂ ਮੰਗਾਂ ਮਨਵਾਉਣ ਦੇ ਲਈ, ਚਾਹੇ ਉਸ ਦੇ ਵਿੱਚ ਐਮਐਸਪੀ ਦੀ ਕਾਨੂੰਨੀ ਗਰੰਟੀ ਹੈ ਜਾਂ ਫਿਰ ਕਿਸਾਨਾਂ ਉੱਤੇ ਪਏ ਝੂਠੇ ਪਰਚੇ ਨੇ ਉਹਨਾਂ ਨੂੰ ਰੱਦ ਕਰਵਾਉਣਾ ਹੋਵੇ, ਮੁਆਵਜ਼ੇ ਦੀਆਂ ਰਾਸ਼ੀਆਂ ਲੈਣੀਆਂ ਹੋਣ, ਹੋਰ ਤਮਾਮ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਲਾਗੂ ਹੋਣੀਆਂ ਚਾਹੀਦੀਆਂ ਨੇ। ਤਾਂ ਇਸ ਦੀ ਖਾਤਰ ਕਿਸਾਨਾਂ ਨੇ ਇੱਕ ਜੰਗ ਵਿੱਢ ਲਈ ਹੈ, ਪਰ ਉਸ ਤੋਂ ਪਹਿਲਾਂ ਇੱਕ ਪੀਆਈਐਲ ਦਾਇਰ ਕਰ ਦਿੱਤੀ ਗਈ ਹੈ, ਕਿਉਂਕਿ ਪ੍ਰਸ਼ਾਸਨ ਨੇ, ਖਾਸ ਕਰਕੇ ਹਰਿਆਣਾ ਸਰਕਾਰ ਨੇ ਕਈ ਤਰ੍ਹਾਂ ਦੀਆਂ ਰੋਕਾਂ ਲਗਾਈਆਂ ਨੇ, ਇੰਟਰਨੈਟ ਸੇਵਾਵਾਂ ਤੱਕ ਠੱਪ ਕਰ ਦਿੱਤੀਆਂ ਗਈਆਂ ਨੇ, ਹੋਰ ਬਹੁਤ ਕੁਝ ਇਸ ਦੇ ਲਈ ਕਰ ਦਿੱਤਾ ਗਿਆ। ਕਿਸਾਨਾਂ ਦੁਆਰਾ ਆਪਣੀਆਂ ਮੰਗਾਂ ਮਨਵਾਉਣ ਖਾਤਰ ਦਿੱਲੀ ਕੂਚ ਦੇ ਲਈ ਜਾਣ ਤੋਂ ਰੋਕਣ ਤੋਂ ਲਈ ਪੰਜਾਬ ਤੇ ਹਰਿਆਣਾ ਦੇ ਬਾਰਡਰ ਦੇ ਉੱਤੇ ਜੋ ਬਲੌਕੇਜ ਕੀਤੀ ਗਈ ਹੈ, ਜੋ ਬਲੌਕ ਕਰ ਦਿੱਤੇ ਗਏ ਨੇ ਰਸਤੇ, ਹਰਿਆਣਾ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਠੱਪ ਨੇ, ਮੋਬਾਈਲ ਤੇ ਐਸਐਮਐਸ ਦੀ ਸਰਵਿਸ ਬੰਦ ਹੈ, ਕਈਆਂ ਦਾ ਰੁਜ਼ਗਾਰ ਇਸ ਦੇ ਨਾਲ ਜੁੜਿਆ ਹੁੰਦਾ ਹੈ। ਹਾਲਾਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡਾ ਇਸ 'ਚ ਕੋਈ ਕਸੂਰ ਨਹੀਂ, ਇਹ ਤਾਂ ਪ੍ਰਸ਼ਾਸਨ ਸਰਕਾਰ ਧੱਕਾ ਕਰ ਰਹੀ ਹੈ ਲੋਕਾਂ ਦੇ ਨਾਲ। ਇੰਟਰਨੈਟ ਸੇਵਾਵਾਂ ਠੱਪ ਕਰਨੀਆਂ ਸਰਕਾਰ ਦੇ ਹੱਥ ਹੈ, ਉਹ ਸਰਕਾਰ ਨੇ ਬੰਦ ਕੀਤਾ, ਐਸਐਮਐਸ ਸਰਵਿਸ ਸਰਕਾਰ ਨੇ ਬੰਦ ਕੀਤੀ। ਇਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਰਾਹ ਜਿਹੜੇ ਨੇ ਹੁਣ ਤੱਕ ਪੁਲਿਸ ਨੇ ਖੁਦ ਰੋਕੇ ਨੇ, ਕਿਸਾਨਾਂ ਨੇ ਨਹੀਂ ਰੋਕੇ। ਕਿਸਾਨ ਤਾਂ ਆਪਣੀਆਂ ਮੰਗਾਂ ਦੇ ਲਈ ਦਿੱਲੀ ਜਾਣਾ ਚਾਹੁੰਦੇ ਨੇ। ਉਸ ਦੇ ਖਿਲਾਫ ਹੁਣ ਹਾਈ ਕੋਰਟ ਦੇ ਵਿੱਚ ਪੀਆਈਐਲ ਦਾਇਰ ਕਰ ਦਿੱਤੀ ਗਈ ਹੈ, ਇਸ ਨੂੰ ਹਟਾਏ ਜਾਣ ਦੀ ਮੰਗ ਕੀਤੀ ਗਈ ਹੈ ਕਿ ਜਿਹੜੇ ਰਸਤੇ ਬਲੌਕ ਕੀਤੇ ਗਏ ਨੇ। ਤਾਂ ਹੁਣ ਕੀ ਇਹ ਸਿੱਧਾ ਸਟੇਟ ਦੇ ਖਿਲਾਫ ਪੀਆਈਐਲ ਹੈ? ਕਿਉਂਕਿ ਰਸਤੇ ਤਾਂ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਸਰਕਾਰ ਦੇ ਕਹਿਣ ਤੇ ਰੋਕੇ ਗਏ ਨੇ। ਪੰਚਕੁਲਾ ਦੇ ਵਕੀਲ ਉਦੇ ਪ੍ਰਤਾਪ ਸਿੰਘ ਨੇ ਆਪਣੀ ਪਟੀਸ਼ਨ ਦੇ ਵਿੱਚ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦੇ ਸ਼ਾਂਤੀਪੂਰਵਕ ਤਰੀਕੇ ਦੇ ਪ੍ਰਦਰਸ਼ਨ ਕਰਨ ਦੇ ਅਧਿਕਾਰ ਨੇ, ਉਹਨਾਂ ਤੋਂ ਖੋਏ ਜਾ ਰਹੇ ਨੇ, ਉਹ ਨਹੀਂ ਖੋਏ ਜਾਣੇ ਚਾਹੀਦੇ। ਸੜਕਾਂ ਬਲੌਕ ਕੀਤੀਆਂ ਜਾ ਰਹੀਆਂ ਨੇ। ਹਰਿਆਣਾ ਦੇ ਅੰਬਾਲਾ, ਕੁਰੂਕਸ਼ੇਤਰ, ਕੈਥਲ, ਜੀਂਦ, ਹਿਸਾਰ, ਫਤਿਹਾਬਾਦ ਤੇ ਸਿਰਸਾ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ। ਇਹ ਪੂਰੀ ਤਰ੍ਹਾਂ ਦੇ ਨਾਲ ਗਲਤ ਨੇ ਤੇ ਹਾਈ ਕੋਰਟ ਤੋਂ ਇਸ ਦੇ ਵਿੱਚ ਦਖਲ ਦੇਣ ਦੀ ਗੱਲ ਆਖੀ ਗਈ ਹੈ ਕਿ ਇਸ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ ਜਿਹੜੇ ਰਸਤੇ ਬਲੌਕੇਜ ਕੀਤੀ ਗਈ ਹੈ। ਹਾਲਾਂਕਿ P I L ਦੀ ਇਸ ਦੇ ਉੱਤੇ ਕੱਲ੍ਹ ਜਿਹੜੀ ਆ ਸੁਣਵਾਈ ਹੋਣ ਜਾ ਰਹੀ ਹੈ। ਔਰ ਕੱਲ੍ਹ ਕੀ ਹੈ? ਤੇਰਾਂ ਫਰਵਰੀ। ਤੇਰਾਂ ਫਰਵਰੀ ਨੂੰ ਐਲਾਨ ਕੀ ਸੀ ਦਿੱਲੀ ਕੂਚ ਦਾ। ਇੱਕ ਦਿਨ ਪਹਿਲਾਂ ਹਾਲਾਂਕਿ ਕਿਸਾਨ ਨੇੜੇ ਪੁੱਜ ਚੁੱਕੇ ਨੇ ਬਾਰਡਰਾਂ ਦੇ, ਆਪਣੇ ਟਰੈਕਟਰ ਟਰਾਲੀਆਂ ਸਣੇ ਰਾਸ਼ਨ ਆ ਜਿਹੜਾ ਫੁੱਲ ਟਰੈਕਟਰਾਂ ਦੇ ਵਿੱਚ ਟਰਾਲੀਆਂ ਦੇ ਵਿੱਚ ਭਰ ਕੇ, ਜਿਵੇਂ ਕਿ ਪਹਿਲਾਂ ਗਏ ਸੀ ਦੋ ਢਾਈ ਸਾਲ, ਤਾਂ ਉਦੋਂ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਇਆ ਗਿਆ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮਾਫੀ ਤੱਕ ਮੰਗਣੀ ਪਈ, ਪਰ ਪਾਰਲੀਮੈਂਟ ਦੇ ਵਿੱਚ ਤੇ ਹੋਰ ਬਾਕੀ ਥਾਵਾਂ ਦੇ ਉੱਤੇ ਵਾਅਦੇ ਕੀਤੇ ਗਏ ਕਿਸਾਨਾਂ ਦੇ ਨਾਲ, ਕਿਸਾਨ ਜਥੇਬੰਦੀਆਂ ਦੇ ਨਾਲ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਨੇ ਵੀ ਇਸ ਦੀ ਨਿਖੇਧੀ ਕਰ ਦਿੱਤੀ ਹੈ ਕਿ ਜੋ ਰੋਕਾਂ ਲਾਈਆਂ ਜਾ ਰਹੀਆਂ ਨੇ, ਦੇਸ਼ ਦੀ ਕਿਸਾਨ ਨੇ, ਦੇਸ਼ ਦੀ ਮਜ਼ਦੂਰ ਨੇ, ਤਾਂ ਇਹ ਡੈਮੋਕ੍ਰੈਟਿਕ ਤਰੀਕਾ ਜਿਹੜਾ ਉਹ ਢੰਗ ਦੇ ਨਾਲ ਜੇਕਰ ਕਿਸਾਨ ਮੰਗਾਂ ਮਨਵਾਉਣੀਆਂ ਚਾਹੁੰਦੇ ਨੇ। ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦੀ ਦਿੱਲੀ ਦੀ ਕਾਲ ਨਹੀਂ ਹੈ, ਪਰ ਦਿੱਲੀ ਤੋਂ ਇੱਕ ਪ੍ਰੈਸ ਨੋਟ ਜਾਰੀ ਹੋਇਆ ਸੰਯੁਕਤ ਕਿਸਾਨ ਮੋਰਚੇ ਦੇ ਨਾਮ ਤੇ, ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਜਥੇਬੰਦੀਆਂ ਉੱਥੇ ਜਾ ਰਹੀਆਂ ਨੇ ਜਾਂ ਕਿਸਾਨ ਜਾਣਾ ਚਾਹੁੰਦੇ ਨੇ ਮੰਗਾਂ ਮਨਵਾਉਣ ਦੀ ਖਾਤਰ, ਉਹਨਾਂ ਦੇ ਨਾਲ ਜਿਹੜੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ, ਜਿਹੜੀ ਧੱਕੇਸ਼ਾਹੀ ਹੋ ਰਹੀ ਹੈ, ਉਹ ਸਰਾਸਰ ਗਲਤ ਹੈ, ਉਸ ਦੀ ਨਿਖੇਧੀ ਕਰ ਦਿੱਤੀ ਗਈ ਹੈ। ਪਰ ਹੁਣ ਇੱਕ ਵਕੀਲ ਦੇ ਵੱਲੋਂ ਇਹ ਯਾਚਿਕਾ ਜਾਂ ਕਹਿ ਲਈਏ ਪਟੀਸ਼ਨ ਪਾ ਦਿੱਤੀ ਗਈ ਹੈ, ਪੀਆਈਐਲ ਪਾ ਦਿੱਤੀ ਗਈ ਹੈ। ਪੰਚਕੁਲਾ ਦੇ ਵਕੀਲ ਨੇ uday partap singh, ਉਹਨਾਂ ਨੇ ਆਪਣੀ ਪਟੀਸ਼ਨ 'ਚ ਕਿਹਾ ਕਿ ਕਿਸਾਨਾਂ ਨੂੰ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਧਰਨਾ ਦੇਣ ਦਾ ਹੱਕ ਜਿਹੜਾ ਖੋਹਿਆ ਜਾ ਰਿਹਾ ਹੈ, ਇਹ ਸਰਾਸਰ ਗਲਤ ਹੈ ਤੇ ਜਿਹੜੇ ਰਸਤੇ ਬਲੌਕ ਕੀਤੇ ਗਏ ਨੇ ਉਸ ਦੇ ਖਿਲਾਫ ਇਹ ਪੀਆਈਐਲ ਪਾਈ ਗਈ ਹੈ। ਤਾਂ ਦੇਖਦੇ ਹਾਂ ਕਿ ਕੱਲ੍ਹ ਨੂੰ ਇਸ ਦੇ ਉੱਤੇ ਜਿਹੜੀ ਸੁਣਵਾਈ ਹੋਣ ਜਾ ਰਹੀ ਹੈ ਉਸ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲ ਸਕਦਾ ਹੈ, ਹਾਈ ਕੋਰਟ ਇਸ ਦੇ ਉੱਤੇ ਕੀ ਫੈਸਲਾ ਜਾਂ ਕੋਈ ਰੁਖ ਅਖਤਿਆਰ ਕਰਦੀ ਹੈ, ਕੱਲ੍ਹ ਨੂੰ ਪਤਾ ਲੱਗੇਗਾ। ਫਿਲਹਾਲ ਕਿਸਾਨ ਤੇ ਮਜ਼ਦੂਰ ਇਕੱਠੇ ਹੋ ਕੇ ਤਿਆਰ ਬਰ ਤਿਆਰ ਖੜੇ ਨੇ ਔਰ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਵੀ ਉੱਚ ਪੱਧਰੀ ਹੋਣ ਜਾ ਰਹੀ ਹੈ, ਜਿਹੜਾ ਕਿ ਪਹਿਲਾਂ ਤੋਂ ਚੱਲਦਾ ਆ ਰਿਹਾ ਸਿਲਸਿਲਾ ਮੀਟਿੰਗਾਂ ਦਾ, ਉਸ ਵਿੱਚ ਵੀ ਦੇਖਦੇ ਹਾਂ ਕਿ ਫੈਸਲਾ ਕੀ ਹੁੰਦਾ ਹੈ, ਕੀ ਕਿਸਾਨ ਅੰਦੋਲਨ ਦਾ ਰੂਪ ਧਾਰਨ ਕਰ ਜਾਵੇਗਾ ਜਾਂ ਫਿਰ ਹਾਲੇ ਇਸ ਨੂੰ ਪੈਂਡਿੰਗ ਰੱਖਿਆ ਜਾ ਸਕਦਾ ਜਾਂ ਮੁਲਤਵੀ ਕੀਤਾ ਜਾ ਸਕਦਾ ਹੈ। ਕਿਸਾਨ ਆਗੂਆਂ ਨੇ ਤੈਅ ਕਰਨਾ ਹੈ, ਕਿਸਾਨਾਂ ਨੇ ਤੈਅ ਕਰਨਾ, ਮਜ਼ਦੂਰਾਂ ਨੇ ਤੈਅ ਕਰਨਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਫਿਲਹਾਲ ਇੱਕ ਪੀਆਈਐਲ ਜਿਹੜੀ ਕਿ ਪ੍ਰਸ਼ਾਸਨ ਦੇ ਖਿਲਾਫ, ਸਟੇਟ ਦੇ ਖਿਲਾਫ ਹੀ ਪੈਂਦੀ ਨਜ਼ਰ ਆ ਰਹੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।